ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਆ, ਜਿਸ ਵਿੱਚ ਛੁੱਟੀ ਆਏ ਇੱਕ ਫੌਜੀ ਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦੁਖਦਾਇਕ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ, ਜਿਸ ਵਿੱਚ ਛੁੱਟੀ ਆਏ ਇੱਕ ਫੌਜੀ ਜਵਾਨ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਕਿ ਹਾਲੇ 5 ਮਹੀਨੇ ਪਹਿਲਾਂ ਹੀ ਇਸ ਜਵਾਨ ਦਾ ਜਿਹੜਾ ਵਿਆਹ ਹੋਇਆ ਸੀਗਾ ਤੇ ਹੁਣ ਇਹ ਘਟਨਾ ਜਿਹੜੀ ਆ ਉਹ ਵਾਪਰ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਪਿੰਡ ਦੀਆਂ ਹਨ ਜਿੱਥੇ ਇਹ ਘਟਨਾ ਵਾਪਰੀ ਆ। ਫਿਰੋਜ਼ਪੁਰ ਦਾ ਇਹ ਪਿੰਡ ਆ। ਤਾਂ ਪਿੰਡ ਵਿੱਚ ਘਟਨਾ ਦਾ ਪਤਾ ਲੱਗਣ ਤੇ ਸੋਗ ਦੀ ਲਹਿਰ ਆ, ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾਪੇ ਜਿਹੜੇ ਆ ਉਹ ਰੋਂਦੇ ਦੇਖੇ ਨਹੀਂ ਜਾ ਰਹੇ। ਭੁੱਬਾਂ ਮਾਰ ਮਾਰ ਪਰਿਵਾਰ ਜਿਹੜਾ ਉਹ ਰੋ ਰਿਹਾ, ਕਿਉਂਕਿ ਹਾਲੇ 5 ਮਹੀਨੇ ਪਹਿਲਾਂ ਹੀ ਪੁੱਤ ਦਾ ਜਿਹੜਾ ਵਿਆਹ ਕੀਤਾ ਸੀਗਾ ਤੇ ਹੁਣ ਇਹ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰ ਗਈ ਆ। ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਉਧਰ ਮੌਕੇ ਤੇ ਪਹੁੰਚੇ ਫੌਜ ਦੇ ਆਲਾ ਅਧਿਕਾਰੀਆਂ ਵੱਲੋਂ ਸਰਕਾਰੀ ਸਨਮਾਨਾਂ ਦੇ ਨਾਲ ਫੌਜੀ ਜਵਾਨ ਦੀ ਮ੍ਰਿਤਕ ਦੇਹ ਦਾ ਜਿਹੜਾ ਅੰਤਮ ਸੰਸਕਾਰ ਆ ਉਹ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਵੇਲੇ ਦੀ ਵੱਡੀ ਤੇ ਦੁਖਦਾਇਕ ਖਬਰ ਜਿਹੜੀ ਆ ਉਹ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ, ਜਿਸ ਵਿੱਚ ਇੱਕ ਫੌਜੀ ਜਵਾਨ ਦੀ ਜਿਹੜੀ ਮੌਤ ਆ ਉਹ ਹੋਈ ਆ। ਹਾਦਸਾ ਵਾਪਰਿਆ ਤਾਂ ਸੜਕ ਹਾਦਸੇ ਦੌਰਾਨ ਉਸ ਦੀ ਮੌਤ ਜਿਹੜੀ ਆ ਉਹ ਹੋਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਾਂ ਛੁੱਟੀ ਇਹ ਨੌਜਵਾਨ ਜਿਹੜਾ ਆਇਆ ਹੋਇਆ ਸੀਗਾ, ਤਾਂ ਛੁੱਟੀ ਦੌਰਾਨ ਇਹ ਹਾਦਸਾ ਜਿਹੜਾ ਵਾਪਰ ਗਿਆ ਤੇ ਉਸ ਦੀ ਮੌਤ ਜਿਹੜੀ ਆ ਉਹ ਹੋ ਗਈ ਆ। ਤੇ ਇਸ ਪੂਰੀ ਘਟਨਾ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਹਾਂਜੀ, ਅੱਜ ਬਾਪੂ ਜਿਹੜਾ ਸ਼ਹੀਦ ਹੋਇਆ ਫੌਜੀ, ਉਹ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਚਾਹੁੰਦੇ ਵੀ ਬਾਦਸ਼ਾਹ ਐਕਸੀਡੈਂਟ ਹੋ ਗਿਆ, 6 ਤਰੀਕ ਨੂੰ ਆਇਆ ਤੇ 9 ਨੂੰ ਬੜਾ ਐਕਸੀਡੈਂਟ, ਜਲੰਧਰ ਨੂੰ ਵਾਪਸ ਸੱਦਿਆ ਉਹਨਾਂ ਫੌਜ ਵਾਲਿਆਂ ਨੇ।
ਠੀਕ ਹੈ ਜੀ।
ਗਾਂਧੀ ਨਗਰ ਦਾ, ਸ੍ਰੀਨਗਰ ਪਹਿਲਾਂ ਯੂਨਿਟ ਸੀ ਤੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ, ਚੜਾਉਣ ਗਿਆ ਤੇ ਮੌਤ ਹੋ ਗਈ।
ਠੀਕ ਹੈ ਜੀ। ਕੀ ਨਾਂ ਸੀ ਵੀਰ ਦਾ ਜਿਹੜਾ ਸ਼ਹੀਦ ਹੋਇਆ?
ਅੰਮ੍ਰਿਤਪਾਲ ਸਿੰਘ।
ਇਹ ਤੁਹਾਡਾ ਬੇਟਾ ਲੱਗਦਾ ਸੀਗਾ ਜੀ?
ਹਾਂਜੀ, ਬੇਟਾ ਜੀ।
ਪਿੰਡ ਕਿਹੜਾ ਜੀ ਇਹ?
ਪਿੰਡ ਚਾਂਗੀਆਂ।
ਚਾਂਗੀਆਂ ਜੀ।
ਹਾਂਜੀ।
ਨੇੜੇ ਮਖੂ ਜੀ?
ਹਾਂਜੀ।
ਤੇ ਅੱਜ ਅੰਤਮ ਸੰਸਕਾਰ ਕੀਤਾ ਗਿਆ?
ਹਾਂਜੀ, ਹਾਂਜੀ।
ਠੀਕ ਹੈ ਜੀ। ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸੋਨੂ ਸਿੰਘ ਆ।
ਠੀਕ ਹੈ ਜੀ। ਅੱਜ ਜਿਹੜਾ ਵੀਰ ਸ਼ਹੀਦ ਹੋਇਆ, ਕੀ ਲੱਗਦਾ ਸੀ ਤੁਹਾਡਾ ਬੇਟਾ?
ਮੇਰਾ ਭਰਾ ਹੀ ਲੱਗਦਾ ਸੀ।
ਠੀਕ ਹੈ ਜੀ।
ਬਹੁਤ ਮੰਦ ਘਟਨਾ ਵਾਪਰੀ।
ਹਾਂਜੀ।
2-3 ਦਿਨ ਹੋਏ ਛੁੱਟੀ ਆਏ ਨੂੰ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋ ਗਿਆ।
ਹਾਂਜੀ।
ਬਹੁਤ ਮਾੜੀ ਘਟਨਾ ਹੋਈ।
ਠੀਕ ਹੈ ਜੀ। ਕੀ ਨਾਂ ਸੀ ਫੌਜੀ ਵੀਰ ਦਾ?
4-5 ਮਹੀਨੇ ਹੋ ਗਏ ਪਹਿਲਾਂ ਸ਼ਾਦੀ ਹੋਈ ਨੂੰ।
ਠੀਕ ਹੈ ਜੀ।
ਤੇ ਆ ਵੀਰ ਨਾਲ ਹੀ ਵਾਈਫ ਸੀ।
ਹਾਂਜੀ।
ਤੇ ਰਸਤੇ 'ਚ ਐਕਸੀਡੈਂਟ ਹੋਣ ਕਰਕੇ ਬਹੁਤ ਭੈੜੀ ਘਟਨਾ ਵਾਪਰੀ।
ਹਾਂਜੀ, ਡੈਥ ਹੋ ਗਈ ਜੀ।
ਪ੍ਰਦਰਸ਼ਨ ਹੋਇਆ ਕਰਦਾ ਹੈ।
ਹਾਂਜੀ। ਠੀਕ ਹੈ ਜੀ।
ਇਹ ਡੈਥ ਹੋ ਗਈ ਹੈ ਜੀ।
ਠੀਕ ਹੈ ਜੀ। ਅੱਜ ਕੀ ਨਾਂ ਕੀ ਸੀ ਫੌਜੀ ਜਿਹੜਾ ਸ਼ਹੀਦ ਹੋਇਆ ਜੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੁਹਾਡਾ ਭਰਾ ਸੀਗਾ ਜੀ?
ਹਾਂਜੀ, ਮੇਰਾ ਭਰਾ ਸੀ।
ਪਿੰਡ ਕਿਹੜਾ ਸੀਗਾ ਜੀ?
ਪਿੰਡ ਚਾਂਗੀਆਂ ਜੀ।
ਚਾਂਗੀਆਂ ਜੀ। ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਜੀ?
ਅੰਤਿਮ ਸੰਸਕਾਰ ਕੀਤਾ ਗਿਆ ਜੀ, ਹਾਂਜੀ।
ਪਿੰਡ ਦੇ ਸ਼ਮਸ਼ਾਨ ਘਾਟ 'ਚ।
ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਜੀ।
ਠੀਕ ਹੈ। ਹਾਂਜੀ। ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ, ਬਸ
ਕਹਿਣਾ ਚਾਹੁੰਦੇ ਵੀ ਭਗਵੰਤ ਮਾਨ ਕਰੇ ਸਪੋਰਟ।
ਇਹੋ ਕਹਿਣਾ ਚਾਹੁੰਦੇ ਆ, ਬਹੁਤ ਮਾੜੀ ਘਟਨਾ ਵਾਪਰੀ ਆ।
ਠੀਕ ਹੈ।
ਹਾਂਜੀ, ਰਸਤੇ ਵਿੱਚ ਐਕਸੀਡੈਂਟ ਹੋਣ ਕਰਕੇ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ ਚ ਬਸ ਚਾਚਾ ਜੀ, ਮਾਸੀ ਜੀ।
ਹਾਂਜੀ।
ਤੇ ਇੱਕ ਹੀ ਬੇਟਾ ਸੀ।
ਠੀਕ ਹੈ ਜੀ।
ਤੇ ਉਹਦੀ ਵਾਈਫ ਸੀ ਜੀ।
ਠੀਕ ਹੈ ਜੀ। ਬੱਚਾ ਵੀ ਸੀਗਾ ਜੀ?
ਨਹੀਂ, ਬੱਚਾ ਨਹੀਂ ਜੀ, 5-4 ਮਹੀਨੇ ਪਹਿਲੇ ਸ਼ਾਦੀ ਹੋਈ ਸੀ।
ਠੀਕ ਹੈ ਜੀ।
ਪਹਿਲੇ।
ਤੇ ਸਰਵਿਸ ਕਰਦੇ ਨੂੰ ਕਿੰਨਾ ਚਿਰ ਹੋ ਗਿਆ ਜੀ ਫੌਜੀ?
ਸਰਵਿਸ ਕਰਦੇ ਨੂੰ 8 ਸਾਲ ਹੋ ਗਏ ਸੀ।
8 ਸਾਲ ਜੀ।
ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ
ਇਹ ਸ਼੍ਰੀਨਗਰ ਦੇ ਵਿੱਚ ਡਿਊਟੀ ਸੀ।
ਹੁਣ ਕਹਿੰਦੇ
ਤੇ ਹਾਂਜੀ, ਛੁੱਟੀ ਆਇਆ ਸੀ, 3-4 ਦਿਨ ਹੀ ਹੋਏ।
ਹਾਂਜੀ।
ਤੇ ਬਹੁਤ ਹੀ ਐਕਸੀਡੈਂਟ ਹੋਣ ਕਰਕੇ ਬਹੁਤ ਮਾੜੀ ਘਟਨਾ।
ਠੀਕ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ?
ਇਹੋ ਕਹਿਣਾ ਚਾਹੁੰਦੇ ਵੀ ਚਲੋ ਜੋ ਹੁਣ ਸਾਡਾ ਤੇ ਵੇਲਾ, ਅਸੀਂ ਆਨੇ ਵੀ ਜੋ ਸਰਕਾਰ ਜੋ ਕਰ ਸਕਦੀ ਉਹ ਕਰੇ ਆਪਦਾ।
ਹਾਂਜੀ।
ਤੇ ਸਾਡੇ ਪੱਲੇ ਕੱਖ ਨਹੀਂ ਛੱਡ ਕੇ ਗਿਆ ਹੀ ਰਾਤ ਦਾ।
ਹਾਂਜੀ।
ਆ ਜਗ੍ਹਾ।
ਅੱਜ ਸਰਕਾਰੀ ਸਨਮਾਨਾਂ ਨਾਲ ਬੇਟੇ ਦਾ ਸਸਕਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਬਾਕੀ ਬਹੁਤ ਮਾੜੀ ਗੱਲ ਹੋਈ, ਸਾਡਾ ਬੱਚਾ 8 ਸਾਲ ਹੋ ਗਏ ਨੌਕਰੀ ਕਰਦੇ ਨੂੰ, ਅੱਜ ਗੁਜ਼ਰ ਗਿਆ।
ਠੀਕ ਹੈ ਜੀ।
ਚਲੋ ਅਸੀਂ ਤੇ ਕਹਿੰਦੇ ਛੁੱਟੀ ਨਾਲ ਹੀ ਹੋਰ 4 ਦਿਨ ਆਉਂਦਾ।
ਹਾਂਜੀ।
ਤੇ ਇੱਥੇ ਆ ਕੇ ਨਾ ਇਹ ਵਾਕਾ ਹੁੰਦਾ।
ਠੀਕ ਹੈ ਜੀ।
ਇਹੋ ਗੱਲ ਕਹਿਣਾ ਚਾਹੁੰਦੇ ਵੀ ਚਲੋ ਸਰਕਾਰ ਜੋ ਭਗਵੰਤ ਮਾਨ ਕਰ ਸਕਦਾ ਉਹ ਕਰ ਸਕੇ।
ਹਾਂਜੀ। ਵੀਰ ਜੀ, ਕੀ ਨਾਂ ਆਪਣਾ ਜੀ?
ਬਚਿੱਤਰ ਸਿੰਘ।
ਜਿਹੜਾ ਅੱਜ ਵੀਰ ਸ਼ਹੀਦ ਹੋਇਆ, ਕੀ ਲੱਗਦਾ ਸੀ ਤੁਹਾਡਾ ਜੀ?
ਆਪਣੀ ਛੋਟੀ ਭੂਆ ਜੀ ਦਾ ਲੜਕਾ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਇਸ ਮੰਦਭਾਗੀ ਘਟਨਾ ਤੇ ਜੀ?
ਇਹਨਾਂ ਵੀਰ ਜੀ ਬਹੁਤ ਤਕਲੀਫਦੇਹ ਘਟਨਾ ਹੋਈ ਹੈ।
ਠੀਕ ਹੈ ਜੀ।
ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਊਣ ਦਾ ਸਹਾਰਾ ਉਹ ਸੀ।
ਹਾਂਜੀ।
ਮਾਂ ਬਾਪ ਬਜ਼ੁਰਗ ਹੋ ਚੁੱਕੇ ਆ ਇਹਨਾਂ ਦੇ। ਬੱਚਾ ਸਰਕਾਰੀ ਨੌਕਰੀ ਮੁਸ਼ਕਿਲ ਨਾਲ ਲੱਗਾ ਸੀ, ਵਧੀਆ ਇਹਨਾਂ ਦਾ ਤੌਰ ਤਰੀਕਾ ਚੱਲ ਰਿਹਾ ਸੀ ਘਰ ਦਾ।
ਹਾਂਜੀ।
ਪਰ ਬੁਢਾਪੇ ਵਿੱਚ ਆ ਗਿਆ, ਇਹਨਾਂ ਦੀ ਜੋ ਸਹਾਰੇ ਦੀ ਸੋਟੀ ਸੀ ਉਹ ਟੁੱਟ ਚੁੱਕੀ ਆ।
ਹਾਂਜੀ।
ਬਾਕੀ ਜਿੰਨਾ ਵੀ ਹੋ ਸਕੇ ਸਰਕਾਰ, ਸੈਂਟਰ ਸਰਕਾਰ, ਸਟੇਟ ਸਰਕਾਰ, ਹੋ ਸਕੇ ਜੋ ਵੀ ਬਣਦਾ ਸਰਦਾ ਇਹਨਾਂ ਦਾ ਜੋ ਵੀ ਸਨਮਾਨ ਆ ਬੱਚੇ ਦਾ ਜਾਂ ਇਹਨਾਂ ਦੇ ਮਾਂ-ਬਾਪ ਦਾ, ਇਹਨਾਂ ਨੂੰ ਹੱਕ ਦਾ ਦਿੱਤਾ ਜਾਵੇ।
ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ?
ਹਾਂਜੀ, ਬਹੁਤ ਵਧੀਆ ਜੀ। ਇੰਡੀਅਨ ਆਰਮੀ ਆਏ, ਆਪਣਾ ਜੋ ਉਹਨਾਂ ਦਾ ਸੋਲਜਰ ਦੇ ਤੌਰ ਤੇ ਬਣਦਾ ਸੀ, ਉਹਨਾਂ ਪ੍ਰੋਪਰ ਕੀਤਾ, ਆਪਣਾ ਮਾਣ ਸਤਿਕਾਰ ਕੀਤਾ ਬੱਚੇ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਕਾਰਵਾਈ, ਫੌਜ ਦੀ ਕਾਰਵਾਈ ਕਰਕੇ ਸਾਡਾ ਵੀ ਮਾਣ ਨਾਲ ਸਰ ਉੱਚਾ ਹੋਇਆ ਜੀ, ਪਰਿਵਾਰ ਦਾ।
ਬਿਲਕੁਲ ਜੀ। ਮਤਲਬ ਸ਼ਹਾਦਤ ਤੇ ਤੁਹਾਨੂੰ ਗਰਵ ਹੈ ਜੀ? ਬਿਲਕੁਲ ਠੀਕ ਹੈ, ਠੀਕ।
ਜੀ।
ਬੱਚੇ ਦੀ ਜੋ ਸ਼ਹਾਦਤ ਹੋਈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਇੱਕੋ ਸਾਡਾ ਬੱਚਾ ਸੀ, ਬਹੁਤ ਸਾਡਾ ਨੇਕ ਬੱਚਾ ਸੀ। 5-6 ਮਹੀਨੇ ਵਿਆਹ ਨੂੰ ਅਜੇ ਹੋਏ ਆ, ਦੇਸ਼ ਦੀ ਕੁਰਬਾਨੀ ਵਾਸਤੇ ਸ਼ਹੀਦ ਹੋ ਗਿਆ।
ਠੀਕ ਹੈ ਜੀ।
ਬਹੁਤ ਸਾਡਾ ਸਾਰਾ ਹੀ ਬਹੁਤ ਨੇਕ ਬੱਚਾ ਸੀ ਸਾਡਾ। ਸਾਨੂੰ
ਅੱਜ ਬੱਚੇ ਦਾ ਸਰਕਾਰੀ ਸਨਮਾਨ ਨਾਲ ਜਿਹੜਾ ਕੀਤਾ, ਅੰਤਿਮ ਸੰਸਕਾਰ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ, ਕੀ ਕਹਿਣਾ ਚਾਹੁੰਦੇ ਸੀ?
ਹਾਂਜੀ, ਸਤਿਕਾਰ ਕੀਤਾ ਗਿਆ। ਜੀ, ਵਧੀਆ ਸਨਮਾਨਾਂ ਨਾਲ ਸਸਕਾਰ ਕੀਤਾ ਗਿਆ।
ਠੀਕ ਹੈ ਜੀ।
ਬਹੁਤ ਮਾਣ ਦੇ ਨਾਲ ਸਸਕਾਰ ਕੀਤਾ ਉਹਨਾਂ ਨੇ ਆ ਕੇ, ਫੌਜ ਦੇ ਜਵਾਨਾਂ ਨੇ। ਹਾਂਜੀ।